ਸ਼੍ਰੋਮਣੀ ਅਕਾਲੀ ਦਲ ਹਲਕਾ ਸਮਰਾਲਾ ਦੇ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਅੱਜ ਕਬੱਡੀ ਖਿਡਾਰੀ ਮ੍ਰਿਤਕ ਗੁਰਵਿੰਦਰ ਸਿੰਘ ਦੇ ਗ੍ਰਹਿ ਪਿੰਡ ਮਾਨਕੀ ਵਿਖੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਢਿੱਲੋਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੰਜਾਬ ਦੇ ਨਿਤ ਦਿਨ ਵਿਗੜਦੇ ਹੋਏ ਹਾਲਾਤਾਂ ਬਾਰੇ ਬੋਲਦੇ ਹੋਏ ਕਿਹਾ ਕਿ ਪੰਜਾਬ ਦਾ ਵਸ ਹੁਣ ਰੱਬ ਹੀ ਰੱਖਾ ਹੈ ਉਹਨਾਂ ਗੱਲਬਾਤ ਦੌਰਾਨ ਕਿਹਾ ਕਿ ਪੰਜਾਬ ਵਿੱਚ ਹਰ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਣ ਦੀ ਘਟਨਾ ਸਾਹਮਣੇ ਆ ਰਹੀਆਂ ਨੇ ਪੰਜਾਬ ਸਰਕਾਰ ਬੁਰੀ ਤਰ੍ਹਾਂ ناکਾਮ ਹੋ ਚੁੱਕੀ ਹੈ ਬਹੁਤੀ ਮੰਦਭਾਗੀ ਘਟਨਾ ਜੋ ਪਰਸੋਂ ਰਾਤ ਨੂੰ ਮਾਨਕੀ ਪਿੰਡ 'ਚ ਘੱਡੀ ਆ ਜਿੱਥੇ ਦੋ ਨੌਜਵਾਨਾਂ ਨੂੰ ਗੋਲੀ ਮਾਰ ਦਿੱਤੀ ਗਈ ਆ ਜਿਦੇ ਵਿੱਚੋਂ ਗੁਰਵਿੰਦਰ ਸਿੰਘ ਨਾਮ ਦਾ ਮੁੰਡਾ ਜਿਹੜਾ ਨੌਜਵਾਨ ਸੀ ਹਰ ਪਾਸਿਓਂ ਜੇ ਮੈਂ ਕਹਾ ਕਿ ਚੰਗਾ ਪੁੱਤ ਸੀ ਪਰਿਵਾਰ ਦੇ ਵਿੱਚ ਰਹਿੰਦਾ ਸੀ ਕੋਈ ਕਿਸੇ ਨਾਲ ਉਹਦੀ ਗੱਲਬਾਤ ਨਹੀਂ ਕੋਈ ਲਾਗੜਾ ਨਹੀਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਉਹ ਉਸ ਦਿਨ ਉਹ ਪੰਚਾਇਤੀ ਜੀਵਨ ਲੀਲਾ ਸਮਾਪਤ ਕਰਕੇ ਦੁਨੀਆ ਤੋਂ ਚਲੇ ਗਿਆ ਇਹ ਜਿਹੜੀਆਂ ਘਟਨਾਵਾਂ ਨੇ ਇਹ ਦਿਨ ਬਦਨ ਆਮ ਹੁੰਦੀਆਂ ਜਾ ਰਹੀਆਂ ਨੇ ਤੇ ਖਾਸ ਕਰ ਜੇ ਮੈਂ ਹਲਕਾ ਸਮਰਾਲੇ ਦੀ ਗੱਲ ਕਰਾਂ ਥੋੜਾ ਸਮਾਂ ਪਹਿਲਾਂ ਮੱਛਵਾੜੇ ਵੀ ਗੋਲੀ ਚੱਲੀ ਸੀ ਫਰੋਤੀ ਦੀਆਂ ਕੋਲ ਆਈਆਂ ਸੀ ਇੱਥੇ ਵੀ ਚਾਰ ਜਾਣੇ ਆਏ ਮੋਟਰਸਾਈਕਲ ਤੇ ਤੇ ਦੋ ਨੌਜਵਾਨ ਜਿਹੜੇ ਆਪਣਾ ਪਿੰਡ ਦੇ ਵਿੱਚ ਹੀ ਬੈਠੇ ਨੇ ਕੋਈ ਏਟੀ ਗੱਲਬਾਤ ਨਹੀਂ ਕਿਸੇ ਨਾਲ ਕੋਈ ਏਡਾ ਰੌਲਾ ਰੱਪਾ ਨਹੀਂ ਤੇ ਪਤਾ ਨਹੀਂ ਕਿਹੜੀ ਪ੍ਰਾਣੀ ਰੰਜਿਸ਼ ਕਰਕੇ ਗੋਲੀਆਂ ਚਲਾ ਕੇ ਇੱਥੋਂ ਚਲੇ ਗਏ ਤੇ ਜਿਹੜਾ ਮਾਹੌਲ ਆ ਪੰਜਾਬ ਦਾ ਇਹ ਦਿਨ ਬਦਨ ਖਰਾਬ ਹੁੰਦਾ ਜਾ ਰਿਹਾ ਮੈਂ ਬੇਨਤੀ ਕਰਦਾ ਵੀ ਦੇਖੋ ਕਿਸੇ ਦਾ ਪੁੱਤ ਇਸੇ ਨੂੰ ਇਸ ਤਰੀਕੇ ਨਾਲ ਉਹਦੇ ਨਾਲ ਵਿਹਾਰ ਕਰਨਾ ਜਾਂ ਇਸ ਤਰੀਕੇ ਜੀਵਨ ਲੀਲਾ ਸਮਰਪਤ ਕਰਨੀ ਇਹ ਕਿਸੇ ਕਿਸਮ ਦੀ ਇਨਸਾਨੀਅਤ ਨਹੀਂ ਇਹ ਆਪਾਂ ਨੂੰ ਵੀ ਸਹਿਣਸ਼ੀਲਤਾ ਵੀ ਦਿਖਾਉਣੀ ਚਾਹੀਦੀ ਆ ਤੇ ਆਪਸੀ ਦੇ ਵਿੱਚ ਵੀ ਜੇ ਕੋਈ ਗੱਲਬਾਤ ਆ ਪਰਿਵਾਰਕ ਮੈਂਬਰ ਵਿੱਚ ਬਹਿ ਕੇ ਨਿਪਟਾ ਸਕਦੇ ਨੇ ਪਰ ਅਜਿਹੇ ਤਰੀਕੇ ਨਾਲ ਜੇ ਹੋਣਾ ਇਹ ਲਾਅ ਐਂਡ ਆਰਡਰ ਤੇ ਬਹੁਤ ਵੱਡਾ ਤਬਾਹ ਆ ਕਿ ਲੋਕ ਜਿਹੜੇ ਨੇ ਸ਼ਰਿਆਮ ਕਿੱਦਾਂ ਵੈਪਨ ਆਉਂਦੇ ਨੇ ਕਿੱਦਾਂ ਗੋਲੀਆਂ ਚਲਾਉਂਦੇ ਨੇ ਤੇ ਪਿੰਡਾਂ ਦੇ ਵਿੱਚ ਆ ਕੇ ਉਹਨਾਂ ਦੇ ਪਿੰਡ ਦੇ ਵਿੱਚ ਆ ਕੇ ਗੋਲੀਆਂ ਚਲਾ ਕੇ ਬੰਦੇ ਮਾਰ ਦਿੰਦੇ ਨੇ ਸੋ ਬੜੀ ਸ਼ਰਮ ਨਾ ਕਰ ਇਹ ਗੱਲ ਕਰੀ ਜੀ ਸੰਸਕਾਰ ਦੀ ਪਰਿਵਾਰ ਦੀ ਹਮਸਮਤੀ ਹੈਗੀ ਇਹਦੇ ਵਿੱਚ ਕੋਈ ਨਹੀਂ ਪਰਿਵਾਰ ਨਾਲ ਗੱਲ ਹੋਈ ਸੀ ਦੇਖੋ ਜਦੋਂ ਕਿਸੇ ਦਾ ਕੋਈ ਆਪਣਾ ਪਿਆਰਾ ਜਾਂਦਾ ਤਾਂ ਰੋਸਾ ਹੁੰਦਾ ਗੁੱਸਾ ਵੀ ਆਉਂਦਾ ਜੇ ਕਿਸੇ ਦਾ قصੂਰ ਨਾ ਹੋਵੇ ਤਾਂ ਵੱਧ ਬੁਰਾ ਲੱਗਦਾ ਵੀ ਇਹ ਕਿ ਇੱਕ ਬੰਦਾ ਨੌਜਵਾਨੀ ਤੇ ਭਰੀ ਜਵਾਨੀ 'ਚ ਇਸ ਸੰਸਾਰ ਤੋਂ ਚਲਿਆ ਗਿਆ ਪਰਿਵਾਰ ਨੇ ਇਹ ਧਾਰਨਾ ਲਾਇਆ ਸੀ ਤੇ ਕੱਲ ਨੂੰ ਜੋ ਇਹਨਾਂ ਨੇ ਪੋਸਟਮਾਰਟਮ ਕਰਕੇ ਕੱਲ ਨੂੰ ਸੰਸਕਾਰ ਦਾ ਪ੍ਰੋਗਰਾਮ ਰੱਖਿਆ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਇਸ ਗੱਲ ਦੀ تسਲੀ ਦਿੱਤੀ ਆ ਇਹਨਾਂ ਬੰਦਿਆਂ ਤੇ ਜਲਦੀ ਜਿਹੜੀ ਇਹਨਾਂ ਦੀ ਗ੍ਰਿਫਤ ਦੇ ਵਿੱਚ ਲੈ ਜਾਣਗੇ ਸਾਰੇ ਬੰਦੇ ਜਿਨ੍ਹਾਂ ਤੇ ਪਰਚੇ ਹੋਏ ਨੇ ਤੇ ਇਸ ਲਈ ਪਰਿਵਾਰ ਦੀ ਕੱਲ ਦੀ ਸਹਿਮਤੀ ਕੀਤੀ ਹੈ ਇਹਨਾਂ ਨੇ ਸਾਰੇ ਪ੍ਰਸ਼ਾਸਨ ਦੇ ਨਾਲ ਤੇ ਮੈਂ ਬੇਨਤੀ ਇਹੀ ਕਰਦਾ ਵੀ ਦੇਖੋ ਅਜਿਹੇ ਮਾਹੌਲ ਦੇ ਵਿੱਚ ਪਰਵਾਹ ਤੇ ਰੁਸਵਾ ਹੁੰਦਾ ਗੁੱਸਾ ਵੀ ਹੁੰਦਾ ਇਸ ਕਰਕੇ ਪਿੰਡ ਵਾਲੇ ਵੀ ਸਾਰੇ ਨਾਲ ਲੱਗ ਕੇ ਇਹਨਾਂ ਨੇ ਅੱਜ ਧਰਨਾ ਲਾਇਆ ਸੀ ਪਰ ਫਿਰ ਪ੍ਰਸ਼ਾਸਨ ਨੇ ਉਹਦੇ ਸਹਿਮਤੀ ਜਬਨ